ਸ਼ੁਭਕਰਨ ਦੀ ਜਦੋਂ ਮੌਤ ਹੋਈ ਇੱਕੀ ਤਰੀਕ ਨੂੰ, ਅਸੀਂ ਇੱਥੇ ਸੀ। ਇਹ ਵੇਖੋ ਜੀ, ਦੂਆਂ ਟਰਾਲੇ ਸਾਡੇ ਸੀ, ਟਰੈਕਟਰ ਇੱਥੋਂ ਤਾਈਂ ਉਹਨਾਂ ਨੇ ਬੰਬਬਾਰੀ ਕਰੀ। ਸ਼ੁਭਕਰਨ ਵਿਚਾਰਾ ਉਹ ਉੱਥੇ ਸੀਗਾ, ਇੱਧਰ ਸਾਰਾ ਏਰੀਆ ਸੀ। ਉਹ ਮੁੜੇ ਆਉਂਦੇ ਜਦੋਂ ਇੱਥੋਂ ਕਹਤਾ ਭਾਈ ਪਿੱਛੇ ਆ ਜਾਓ, ਉਹ ਮੁੜੇ ਆਉਂਦੇ ਪਿੱਛੋਂ ਗੋਲੀ ਮਾਰੀ ਉਹਨਾਂ ਨੇ। ਫਿਰ ਫੌਜ ਇੱਧਰੋਂ ਇੱਕੇ ਦਮ ਆਇਆ ਪੈ ਗਈ ਤੇ ਗੁੰਡੇ ਲਿਆ ਕੇ ਬੰਬ ਸੱਟ ਕੇ ਇੱਥੋਂ ਤਾਈਂ। ਫਿਰ ਉਹਨੇ ਸਾਡੇ ਸਭ ਟਰੈਕਟਰ ਟਰਾਲੀਆਂ ਤੋਂ।
ਉਗਰਾਹਾਂ ਸਾਹਿਬ ਹੋ ਗਏ ਜਾਂ ਹੋਰ ਜਥੇਬੰਦੀਆਂ 'ਚ ruldusinghmansa ਤਾਂ ਬਹੁਤ ਤਿੱਖਾ ਵੀ ਬੋਲ ਗਏ ਸੀ ਪਿੱਛੇ ਜੇ, ਮਤਲਬ ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਮੰਗਾਂ ਤਾਂ ਇੱਕੋ ਹੀ ਨੇ।
ਉਗਰਾਹਾਂ ਦੇ ਬਹੁਤ ਆਈ ਜਾਂਦੇ, ਰੁਲਦੂ ਦੇ ਵੀ ਆਈ ਜਾਂਦੇ। ਰੁਲਦੂ ਨੂੰ ਤਾਂ ਬੋਲਣ ਦਾ ਇਹੋ ਜਿਹਾ ਤਰੀਕਾ ਹੈ। ਹੁਣ ਤਾਂ ਮੈਂ ਪੁਰਾਣਾ ਮਾਂਦਰੀ ਹਾਂ, ਮਾਂਦਰੀ ਵਾਲਾ ਕਹਿੰਦਾ ਤੁਹਾਡਾ ਭੈਣ ਭਰਾ ਡੱਲੇ ਵਾਲਾ ਕਿਹੜਾ ਕੋਈ ਉੱਪਰ ਹੈ, ਇਹ ਜ਼ਮੀਨਾਂ ਮਾਰਾ ਬੈਠਾ, ਤੁਸੀਂ ਆ ਕੇ ਬਹਿ ਜਾਓ। ਪਰ ਉਹਨਾਂ ਨੂੰ ਮੈਨੂੰ ਪਤਾ ਮੋਰਚੇ 'ਚ ਵੜਨ ਵੀ ਨਹੀਂ ਦਿੰਦੇ ਹੁਣ ਜੀ। ਜਿਵੇਂ ਇਹ ਰੁਲਦੂ ਬੋਲਦਾ ਨਾ, ਮੁੰਡੇ ਬਹੁਤ ਇਹਨਾਂ ਨੂੰ ਕਮੈਂਟ ਕਰੀ ਜਾਂਦੇ, ਗਲਤ ਬੋਲਦਾ ਹਰੇਕ, ਇਹਨੇ ਕੀ ਕੁਛ ਬਣਾ ਲਿਆ, ਸਾਰੀ ਦੁਨੀਆਦਾਰੀ ਨੂੰ ਪਤਾ ਹੈ। ਜਗਜੀਤ ਸਿੰਘ ਕੰਨੀ ਕੋਈ ਉਂਗਲ ਕਰਕੇ ਵਿਖਾਵੇ ਇਸ ਗੱਲ 'ਚ।
ਤਾਂ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੇ ਹੋ ਹੁਣ, ਸਾਰਾ ਕੁਝ ਪਹਿਲਾਂ ਹੀ ਆਉਂਦਾ ਸੀ ਕਿ ਇੱਥੇ ਸਿੱਖੇ ਹੋ?
ਨਹੀਂ ਵੇਖੋ ਜੀ, ਨਹੀਂ, ਦਿੱਲੀ 'ਚ ਮੋਰਚਾ ਲੱਗਿਆ ਉਦੋਂ ਦੇ ਸਿੱਖੇ ਸਿਖਾਈ ਹੈ।
ਹਾਂ, ਜਿਹੜੀ ਮਾੜੀ ਮੋਟੀ ਕੱਚ ਸੀਗੀ ਉਹ ਮੋਦੀ ਸਾਹਿਬ ਨੇ ਸੜਕਾਂ ਤੇ ਬੈਠ ਕੇ ਸਿਖਾਤਾ ਫਿਰ ਹੈ।
ਮੋਦੀ ਸਾਹਿਬ ਨੇ ਕੱਢ ਕੱਢਤੀ। ਹਾਂ, ਮੋਦੀ ਸਾਹਿਬ ਨੇ ਕੱਢਤੀ। ਕੋਈ ਨਹੀਂ ਵੇਂਦਾ ਹੀ ਅਕਾਲੀਆਂ ਨੇ ਕਿੰਨਾ ਚਿਰ ਕੱਢੂਗਾ, ਅਕਸਰ ਇੱਕ ਦਿਨ ਤਾਂ ਮਹਾਰਾਜ ਮੂਹਰੇ ਤਾਂ ਨੀਵਾਂ ਹੋਣਾ ਹੀ ਪਊਗਾ।
ਤੜਕਾ ਤੁੜਕਾ ਲਾਉਣਾ ਪੂਰਾ ਵਧੀਆ ਆ ਗਿਆ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਕਿੰਨੇ ਤੁਸੀਂ ਵੀ ਉਸ ਪਹਿਲੇ ਦਿਨ ਤੋਂ ਹੀ ਹੋ?
ਹਾਂ, ਪਹਿਲੇ ਦਿਨ ਤੋਂ ਹੀ।
ਅੱਛਾ, ਲੂਣ ਮਿਰਚ ਮਸਾਲਾ ਵੱਧ ਤਾਂ ਨਹੀਂ ਪੈ ਜਾਂਦਾ ਹੁਣ?
ਨਹੀਂ ਨਹੀਂ ਜੀ, ਬਹੁਤ ਵਧੀਆ ਬਣਾਉਂਦੇ ਜੀ।
ਹਾਂ, ਬਹੁਤ ਵਧੀਆ।
ਹਾਂ।
ਜੂਨ ਜੁਲਾਈ ਦਾ ਮਹੀਨਾ ਜਦੋਂ ਅੱਤ ਦੀ ਗਰਮੀ ਹੁੰਦੀ ਹੈ, ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੁੰਦਾ, ਉਦੋਂ ਵੀ ਇੱਥੇ ਹੀ ਬੈਠੇ ਸੀ।
ਹਾਂਜੀ ਹਾਂਜੀ,
ਹੁਣ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਹੁਣ ਵੀ ਇੱਥੇ ਹੀ ਬੈਠੇ ਹੋ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖਦਾ ਵੇਖੋ ਜੀ, ਬਾਈ ਤਰੀਕ ਤੋਂ ਅਠਾਈ ਤਰੀਕ ਤਾਈਂ ਵੇਖ ਲਓ, sahibzaade ਸਾਰਾ ਪਰਿਵਾਰ ਗੁਰੂ ਸਾਹਿਬ ਦਾ ਕੁਰਬਾਨੀਆਂ ਦੇ ਗਿਆ। ਉਹਦੀ ਦੇਣ 'ਤੇ ਬੈਠੇ ਆ, ਜੋ ਉਹਨੂੰ ਚੰਗਾ ਲੱਗਦਾ ਹੋਈ ਜਾਂਦਾ। ਆਪਾਂ ਤਾਂ ਉਹਨਾਂ ਦੇ ਤੁਹਾਨੂੰ ਪਤਾ ਚਰਨਾਂ ਵਰਗੇ ਵੀ ਹੈ ਨਹੀਂ। ਕਲਗੀਆਂ ਵਾਲੇ ਤੇ ਭੀੜਾਂ ਆ ਗਈਆਂ ਸੀ ਤੇ ਸਰਦਾਰ ਜਗਜੀਤ ਸਿੰਘ ਉਸ ਲਹਿਰ ਤੇ ਪੂਰਾ ਜੀ।
ਤਾਂ ਲਗਾਤਾਰ ਤੁਹਾਨੂੰ khanouriborder ਤੋਂ ਤਸਵੀਰਾਂ ਦਿਖਾ ਰਹੇ ਹਾਂ ਤੇ ਕਿਸਾਨ ਜਿਹੜੇ ਇੱਥੇ ਡਟੇ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ ਉਹ ਕਿਸ ਤਰੀਕੇ ਦੇ ਨਾਲ ਮੰਗਾਂ ਮੰਨੀਆਂ ਜਾਣਗੀਆਂ। ਸ਼ਾਮ ਦੇ ਵੇਲੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦੇ ਪਾਣੀ ਦੀ ਤਿਆਰੀ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਸ ਤਰੀਕੇ ਦੇ ਨਾਲ ਚੱਲ ਰਿਹਾ, ਸ਼ਾਮ ਦੇ ਪ੍ਰਸ਼ਾਦੇ ਦੀ ਤਿਆਰੀ ਕਰ ਰਹੇ ਹੋ?
ਹਾਂਜੀ ਹਾਂਜੀ, ਸ਼ਾਮ ਦੇ ਪ੍ਰਸਾਦੇ ਤੇ
ਹੂੰ ਡੇਲੀ ਕਰਦੇ ਹੋ?
ਡੇਲੀ ਜੀ, ਡੇਲੀ ਤੜਕੇ ਸੁਬਾਹ ਸ਼ਾਮ।
ਪਹਿਲਾਂ ਤੋਂ ਡਟੇ ਹੋਏ ਹੋ ਜਿੰਨਾ ਸਮਾਂ ਹੋ ਗਿਆ?
ਪਹਿਲਾਂ ਤੋਂ ਪਹਿਲਾਂ ਤੋਂ ਜੀ, ਕਦੋਂ ਦੇ ਚੱਲੇ ਉਦੋਂ ਦੇ ਡਟੇ ਹੋਏ ਆ ਜੀ, ਉਦੋਂ ਦੇ ਡਟੇ ਹੋਏ।
ਹੂੰ ਹੂੰ ਉਦੋਂ ਦੇ ਡਟੇ ਹੋਏ ਹੋ। ਤਾਂ ਬਜ਼ੁਰਗੋ ਤੁਸੀਂ ਵੀ ਨਾਲ ਹੀ ਹੋ, ਉਸੇ ਸਮੇਂ ਦੇ ਨਾਲ ਹੀ ਹੋ ਜਦੋਂ ਮੰਨ ਲਓ ਸ਼ੁਭਕਰਨ ਦੀ ਇੱਥੇ ਮੌਤ ਹੁੰਦੀ ਹੈ, ਉੱਥੇ ਉਦੋਂ ਇੱਥੇ ਸੀ ਤੁਸੀਂ?
ਹਾਂਜੀ ਹਾਂਜੀ, ਮੈਂ ਉਹਦੇ ਜਾ ਵੜਿਆ ਸੀ ਜਿੱਦੇ ਉਹਦੇ ਹੱਥ ਨੇ ਡੈਥ ਹੋਈ ਉਹਦੀ ਜੀ, ਤੇ ਮੈਂ ਉਹਦੇ ਹੱਥ ਨੂੰ ਜਾ ਵੜਿਆ ਸੀ।
ਹੂੰ
ਉਹਦੇ ਪਹਿਲੇ ਦਿਨ ਤੜਕੇ ਸੁਬਾਹ ਜਾ ਵੜਿਆ ਸੀ, ਹੱਥ ਨੇ ਹੋਈ ਉਹਦੇ ਡੈਥ।
ਅੱਛਾ, ਤਾਂ ਤੁਸੀਂ ਉਦੋਂ ਇੱਥੇ ਸੀ ਜਦੋਂ ਉਧਰਲੇ ਪਾਸਿਓਂ?
ਹਾਂਜੀ, ਸ਼ੁਭਕਰਨ ਦੀ ਜਦੋਂ ਮੌਤ ਹੋਈ ਇੱਕੀ ਤਰੀਕ ਨੂੰ, ਅਸੀਂ ਇੱਥੇ ਸੀ ਜੀ।
ਅੱਛਾ,
ਇਹ ਵੇਖੋ ਜੀ, ਦੂਆਂ ਟਰਾਲੇ ਸਾਡੇ ਸੀ, ਟਰੈਕਟਰ ਇੱਥੋਂ ਤਾਈਂ ਉਹਨਾਂ ਨੇ ਬੰਬਬਾਰੀ ਕਰੀ।
ਸ਼ੁਭ ਕਰਮ ਵਿਚਾਰਾ ਉਹ ਉੱਥੇ ਸੀਗਾ, ਇੱਧਰ ਸਾਰਾ ਏਰੀਆ ਸੀ।
ਹੂੰ, ਉਹ ਸਾਹਮਣੇ।
ਉਹ ਮੁੜੇ ਆਉਂਦੇ ਜਦੋਂ ਇੱਥੋਂ ਕਹਤਾ ਭਾਈ ਪਿੱਛੇ ਆ ਜਾਓ, ਉਹ ਮੁੜੇ ਆਉਂਦੇ ਪਿੱਛੋਂ ਗੋਲੀ ਮਾਰੀ ਉਹਨਾਂ ਨੇ। ਫਿਰ ਫੌਜ ਇੱਧਰੋਂ ਇੱਕਦਮ ਆਇਆ ਪੈ ਗਈ ਤੇ ਗੁੰਡੇ ਲਿਆ ਕੇ ਬੰਬ ਸੱਟ ਕੇ ਇੱਥੋਂ ਤਾਈਂ, ਫਿਰ ਉਹਨੇ ਸਾਡੇ ਸਭ ਟਰੈਕਟਰ ਟਰਾਲੀਆਂ ਤੋੜ ਦਿੱਤੇ। ਬਹੁਤ ਧੂਏ ਨਾਲ ਅੱਖਾਂ ਦਾ ਵੀ ਬੁਰਾ ਹਾਲ ਕੀਤਾ।
ਉਦੋਂ ਇੱਥੇ ਸੀ ਫਿਰ ਤੁਹਾਡੇ ਕੋਈ ਤੁਹਾਡੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਕੁਝ?
ਨਹੀਂ, ਸਾਡੇ ਬੰਦਿਆਂ ਦੇ ਵੱਜੇ ਰੌਣੇ ਬਹੁਤ ਵੱਜੇ ਐ, ਪਰ ਸਾਡੇ ਅੱਖਾਂ ਨੂੰ ਨੁਕਸਾਨ ਜ਼ਰੂਰ ਹੋਇਆ, ਕਿਉਂ ਅਸੀਂ ਮਸਾਂ ਨਿਕਲੇ, ਫਿਰ ਅਸੀਂ ਇੱਥੇ ਖੜ ਗਏ ਸੀ।
ਹਾਂ, ਅੱਖਾਂ ਨੂੰ।
ਉਹ ਗੁੰਡਾਗਰਦੀ ਵਾਲੇ ਇੱਥੋਂ ਤਾਈਂ ਆਏ ਆ। ਫਿਰ ਇੱਥੋਂ ਜਦੋਂ ਅਸੀਂ ਇੱਧਰ ਖੜੇ ਸੀ, ਉਹ ਗਾਂਹ ਬੰਬ ਮਾਰਨ ਦੀ ਕੋਸ਼ਿਸ਼ ਕਰਦੀ, ਇੱਧਰੋਂ ਹਵਾ ਸੀ, ਸਾਨੂੰ ਤਾਂ ਐ ਸੀ ਵੀ ਉਹਨਾਂ ਕੰਨੀ ਜੋ ਧੂਆਂ, ਉਹ ਬੰਬ ਹੀ ਇੱਥੇ ਸਿੱਟ ਕੇ ਜਾਣੀ ਕਿ ਜ਼ਖਮੀ ਬੜੇ ਲੋਕ ਕਰਤੇ ਉਹਨਾਂ ਨੇ, ਸੱਟਾਂ ਪੇਟਾਂ ਹੀ ਵੱਜੀਆਂ ਤੇ ਧੂਏ ਦਾ ਤਾਂ ਅੱਖਾਂ ਦਾ ਤਾਂ ਬੁਰਾ ਹਾਲ ਹੀ ਹੋ ਗਿਆ, ਬੜਾ ਅਸਰ ਪਿਆ। ਹੁਣ ਵੀ ਐ ਨਿਗਾਹ ਬਹੁਤ ਘਟ ਗਈ, ਜਮਾਂ ਦਿਸਣੋਂ ਹਟਦਾ ਜਾਂਦਾ।
ਤਾਂ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੇ ਹੋ ਹੁਣ, ਸਾਰਾ ਕੁਝ ਪਹਿਲਾਂ ਹੀ ਆਉਂਦਾ ਸੀ ਕਿ ਇੱਥੇ ਸਿੱਖੇ ਹੋ?
ਨਹੀਂ ਵੇਖੋ ਜੀ, ਨਹੀਂ, ਦਿੱਲੀ 'ਚ ਮੋਰਚਾ ਲੱਗਿਆ ਉਦੋਂ ਦੇ ਸਿੱਖੇ ਸਿਖਾਈ ਹੈ, ਉਦੋਂ ਬਹੁਤ ਮਹੀਨੇ ਤੇਰਾਂ ਮਹੀਨੇ ਰਹੇ ਉੱਥੇ, ਸਿੱਖੇ ਸਿਖਾਏ ਆ।
ਹਾਂ,
ਬਾਕੀ ਗੁਰੂ ਦੀ ਕਿਰਪਾ, ਗੁਰੂ ਦੇ ਲੰਗਰ ਹੈ, ਮਹਾਰਾਜ ਨੇ ਸਮੱਥਰਾ ਬਖਸ਼ਣੀ ਦੇ ਜੇ ਕੰਮ 'ਚ।
ਜਿਹੜੀ ਮਾੜੀ ਮੋਟੀ ਕੱਚ ਸੀਗੀ ਉਹ ਮੋਦੀ ਸਾਹਿਬ ਨੇ ਸੜਕਾਂ ਤੇ ਬੈਠ ਕੇ ਸਿਖਾਤਾ ਫਿਰ ਹੈ।
ਮੋਦੀ ਸਾਹਿਬ ਨੇ ਕੱਢਤੀ ਕੱਢਤੀ ਹਾਂ, ਮੋਦੀ ਸਾਹਿਬ ਨੇ ਕੱਢਤੀ। ਕੋਈ ਨਹੀਂ, ਵੇਂਦਾ ਹੀ ਅਕਾਲੀਆਂ ਨੇ ਕਿੰਨਾ ਚਿਰ ਕੱਢੂਗਾ, ਅਕਸਰ ਇੱਕ ਦਿਨ ਤਾਂ ਮਹਾਰਾਜ ਮੂਹਰੇ ਤਾਂ ਨੀਵਾਂ ਹੋਣਾ ਹੀ ਪਊਗਾ।
ਹਾਂ,
ਉਦੋਂ ਕਰਤੇ ਸੀ ਇਹਨੇ, ਰੱਦ ਕਰਤੇ ਸੀਗੇ ਗੁਰੂ ਨਾਨਕ ਦੇਵ ਜੀ ਦੇ। ਚਲੋ ਹੁਣ ਸਾਹਿਬਜ਼ਾਦਿਆਂ ਦੇ ਜੋੜ ਮੇਲੇ ਚੱਲਦੇ ਆ, ਮਹਾਰਾਜ ਦਸਵੇਂ ਪਾਤਸ਼ਾਹ ਆਪ ਆਉਣਗੇ ਤੇ ਕਰਾਉਣਗੇ।
ਘਰੇ ਤਾਂ ਮੰਨ ਲਓ ਆਪਣੀਆਂ ਬੀਬੀਆਂ ਹੋ ਗਈਆਂ ਜਾਂ ਉਹ ਪ੍ਰਸ਼ਾਦਾ ਪਾਣੀ ਦੇ ਦਿੰਦੀਆਂ ਬਣਾ ਕੇ, ਕੱਪੜੇ ਧੋ ਕੇ ਦੇ ਦਿੰਦੀਆਂ ਨੇ, ਹੁਣ ਇੱਥੇ ਸਾਰਾ ਕੁਝ ਆਪ ਕਰਦੇ ਹੋ?
ਹਾਂਜੀ ਹਾਂਜੀ, ਸਾਰਾ ਕੁਝ ਕਰ ਇੱਥੇ ਆਪ ਕਰਦੇ, ਜਿਵੇਂ ਆ ਮਾਈਆਂ ਆ ਜਾਂਦੀਆਂ, ਸੰਗਤ ਆ ਜਾਂਦੀ ਹੈ ਜੀ, ਸੇਵਾ ਕਰਦੀਆਂ ਵਿਚਾਰੀਆਂ।
ਹਾਂ,
ਜਦੋਂ ਕਿਤੇ ਮਾਈਆਂ ਨੂੰ ਕੰਮ ਹੁੰਦਾ ਫਿਰ ਅਸੀਂ ਆਪ ਲੱਗ ਪੈਂਦੇ ਨਾਲ।
ਅੱਛਾ, ਘਰੇ ਬੇਬੇ ਨੂੰ ਬਣਾ ਦਿੰਦੇ ਹੋ ਕਈ, ਕਦੇ ਕਦੇ ਬਣਾ ਕੇ ਛਕਾ ਦਿੰਦੇ ਹੋ?
ਹਾਂਜੀ ਹਾਂਜੀ। ਨਹੀਂ ਦੇਖੋ ਜੀ, ਮਾਤਾ ਤਾਂ ਆਪਣੀ ਤਾਂ ਚੜ੍ਹਾਈ ਕਰ ਗਈ ਸੀ, ਹਾਂ, ਘਰਾਂ ਵਾਲੀਆਂ ਹੈਗੀਆਂ।
ਅੱਛਾ, ਹਾਂ
ਉਹ ਬੜੀ ਸਾਡੀ ਮਾਤਾ ਨੇ ਸਾਡੀ ਸੇਵਾ ਕਰੀ, ਅਸੀਂ ਮਾਤਾ ਦੀ ਕਰੀ।
ਹਾਂ
ਚਲੋ ਜੋ ਪ੍ਰਮਾਤਮਾ ਨੂੰ ਚੰਗਾ ਲੱਗਿਆ ਉਹ ਚੱਲ ਗਈ ਜੀ। ਹਾਂ, ਘਰੇ ਮਾਈਆਂ ਫਿਰ ਉਹ ਤਾਂ ਹੁਣ ਜਦੋਂ ਤੁਹਾਨੂੰ ਪਤਾ ਹੀ ਹੈ ਨਾਸ਼ਤਾ ਹੀ ਉਹ।
ਹੂੰ ਹੂੰ ਹਾਂ, ਮਿਲ ਵਰਤ ਕੇ ਕਰ ਲੈਂਦੇ ਹੋ ਸਾਰਾ ਕੁਝ?
ਹਾਂ ਜੀ, ਹਾਂ ਹਾਂ, ਚੱਲੀ ਜਾਂਦੇ ਜੀ, ਕਰ ਲਈਦਾ।
ਹਾਂ,
ਕਈ ਗਰਾਊਂਡ ਜਾਂਦੀਆਂ, ਆਪ ਹੀ ਪਕਾ ਲਈਦੀਆਂ।
ਅੱਛਾ,
ਹਾਂ, ਸਕੀਰੀ ਜਾਣਾ ਹੁੰਦਾ, ਆਪ ਪਕਾ ਲਈਦੀਆਂ। ਕਿਰਪਾ ਜੀ, ਕੋਈ ਚੱਕਰ ਨਹੀਂ ਕਿਸੇ ਨਾਲ।
ਤਾਂ ਇੱਧਰ ਨੌਜਵਾਨ ਵੀ ਸਾਰੇ ਨਾਲ ਹੀ ਕਰਦੇ ਨੇ ਫਿਰ, ਹਨਾ?
ਹਾਂਜੀ ਹਾਂਜੀ, ਇਕੱਠੇ ਹੀ ਆ ਜੀ ਸਾਰੇ।
ਤਾਂ ਤੁਸੀਂ ਵੀ ਬਾਈ ਫਿਰ ਤੜਕਾ ਤੁੜਕਾ ਲਾਉਣਾ ਪੂਰਾ ਵਧੀਆ ਆ ਗਿਆ?
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਕਿੰਨੇ ਤੁਸੀਂ ਵੀ ਉਸ ਪਹਿਲੇ ਦਿਨ ਤੋਂ ਹੀ ਹੋ?
ਹਾਂ, ਪਹਿਲੇ ਦਿਨ ਤੋਂ ਹੀ।
ਅੱਛਾ, ਲੂਣ ਮਿਰਚ ਮਸਾਲਾ ਵੱਧ ਤਾਂ ਨਹੀਂ ਪੈ ਜਾਂਦਾ ਹੁਣ?
ਹੂੰ। ਨਹੀਂ ਨਹੀਂ ਜੀ, ਬਹੁਤ ਵਧੀਆ ਬਣਾਉਂਦੇ ਜੀ।
ਹਾਂ, ਬਹੁਤ ਵਧੀਆ।
ਹਾਂਜੀ।
ਘਰੇ ਵੀ ਬਣਾ ਕੇ ਖਿਲਾ ਦਿੰਦੇ ਹੋ ਫਿਰ?
ਹਾਂਜੀ, ਘਰੇ ਵੀ ਬਣਾਉਣੇ ਆ ਜੀ।
ਹਾਂ
ਦਿੱਲੀ ਵੀ ਬਾਕੀ ਸਿਰੇ ਸਾਲ ਲਾਇਆ ਜੀ, ਉੱਥੇ ਵੀ ਬਣਾਉਂਦੇ ਸੀਗੇ।
ਹਾਂ, ਹੂੰ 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 ਹੂੰ।
ਹੂੰ।
ਤਾਂ ਸਾਰਾ ਕੁਝ ਜਾਣੀ ਕਿ ਅੰਦੋਲਨਾਂ ਦੀ ਠੀਕ ਹੈ, ਇਹ ਫਾਇਦਾ ਜ਼ਰੂਰ ਹੋਇਆ ਵੀ ਸਾਰਾ ਕੁਝ ਸਿੱਖ ਗਏ।
ਹਾਂ, ਸਾਰਾ ਕੁਝ ਸਿੱਖ ਗਏ ਜੀ।
ਹੂੰ ਹੂੰ ਹੂੰ
ਦਾਲ ਪਾਣੀ, ਰੋਟੀ ਪਾਣੀ, ਸਾਰਾ ਕੁਝ ਸਿੱਖ ਗਏ।
ਹੂੰ, ਸਾਰਾ ਕੁਝ ਕਰਦੇ ਹੋ ਆਪਣੇ ਆਪ। ਤਾਂ ਦੇਖ ਸਕਦੇ ਹੋ ਤੁਸੀਂ।
ਇਹ ਮੋਰਚੇ ਸਾਡੇ ਆਏ ਆ ਜਿਹੜੇ ਸਾਡੇ ਪਿੰਡ ਆ ਨਾ ਬਠਿੰਡਾ ਜ਼ਿਲ੍ਹਾ, ਇਹ ਬਠਿੰਡੇ ਜ਼ਿਲ੍ਹੇ ਨੂੰ ਲੰਗਰ ਚੱਲਦਾ।
ਹਾਂਜੀ, ਅੱਛਾ,
ਹਾਂ, ਮੋਰਚੇ ਸਾਡੇ ਪੰਜ ਪੰਜ ਚਾਰ ਚਾਰ ਟਰੈਕਟਰ ਟਰਾਲੀਆਂ ਪੂਰੇ ਡਟਵੇਂ ਲੋਕ ਆਉਂਦੇ ਆ, ਮਦਦ ਬਹੁਤ ਕਰਦੇ।
ਹੂੰ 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 ਹੂੰ
ਸਾਡਾ ਏਰੀਆ ਬਠਿੰਡਾ ਜ਼ਿਲ੍ਹਾ ਇਧਰੋਂ ਵੈਸੇ ਪਹਿਲੇ ਨੰਬਰ ਤੇ ਆਈ ਜਾਂਦਾ, ਬਹੁਤ ਸੁਝਾਅ ਦਿੰਦੇ ਆ ਲੋਕ।
ਹੂੰ
ਬਾਕੀ ਜਗਜੀਤ ਸਿੰਘ ਡੱਲੇ ਵਾਲਾ ਜਿਹੜਾ ਇਮਾਨਦਾਰ ਆਦਮੀ ਹੈ, ਇਹਦਾ ਕਰਕੇ ਵੀ ਲੋਕ ਨਾ ਬਹੁਤ ਝੁਕਾਅ ਹੁੰਦਾ ਇਧਰ ਨੂੰ।
ਹੂੰ ਹੂੰ ਹੂੰ
ਚਲੋ ਕੈਂਸਰ ਦਾ ਮਰੀਜ਼ ਹੈ ਵਿਚਾਰਾ।
ਤਾਂ ਬਾਪੂ ਜੀ, ਜਿਵੇਂ ਡੱਲੇਵਾਲ ਸਾਹਿਬ ਬੈਠੇ ਨੇ, ਕੈਂਸਰ ਦੇ ਮਰੀਜ਼ ਨੇ, ਪ੍ਰਸ਼ਾਦਾ ਪਾਣੀ ਸਾਰਾ ਕੁਝ ਛੱਡਿਆ ਹੋਇਆ। ਬਾਕੀ ਜਥੇਬੰਦੀਆਂ ਨੇ ਜਿਹੜੀਆਂ ਉਗਰਾਹਾਂ ਸਾਹਿਬ ਹੋ ਗਏ ਜਾਂ ਹੋਰ ਜਥੇਬੰਦੀਆਂ, ruldusinghmansa ਤਾਂ ਬਹੁਤ ਤਿੱਖਾ ਵੀ ਬੋਲ ਗਏ ਸੀ ਪਿੱਛੇ ਜੇ, ਮਤਲਬ ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਮੰਗਾਂ ਤਾਂ ਇੱਕੋ ਹੀ ਨੇ, ਪਰ ਉਹ ਕਹਿੰਦੇ ਵੀ ਸਾਤੋਂ ਬਾਹਰੇ ਹੋ ਕੇ ਚੱਲੇ, ਇਸ ਕਰਕੇ ਅਸੀਂ ਆ ਨਹੀਂ ਰਹੇ।
ਕੋਈ ਬਾਹਰੇ ਹੋ ਕੇ ਨਹੀਂ ਚੱਲੇ ਜੀ, ਮੀਟਿੰਗਾਂ ਹੋਈਆਂ ਸੀ। ਇਹ ਤਾਂ ਲੋਕਾਂ ਨੂੰ ਉਲਝਾਉਣ ਵਾਲੀਆਂ ਗੱਲਾਂ ਹੈ। ਬਾਕੀ ਦੁਨੀਆਦਾਰੀ ਨੂੰ ਪਤਾ ਹੀ ਹੈ ਜਿਹੜਾ ਇਹਨਾਂ ਨੇ ਦਿੱਲੀ 'ਚ ਪੋਚਾ ਫੇਰ ਕੇ ਆਏ। ਜੇ ਉੱਥੇ ਨਾ ਪੋਚਾ ਫੇਰਦੇ ਜਗਜੀਤ ਸਿੰਘ ਡੱਲੇਵਾਲ ਤਾਂ ਉਦੋਂ ਆਂਦੇ ਵੀਹ ਦਿਨ ਰੁਕ ਜਾਓ।
ਡੱਲੇਵਾਲ ਸਾਹਿਬ ਤਾਂ ਉਦੋਂ ਵੀ ਕਹਿੰਦੇ ਸੀ ਵੀ ਬੈਠੋ ਇੱਥੇ,
ਵੀਹ ਕੁ ਦਿਨ ਰੁਕ ਜਾਓ, ਆਪਾਂ ਹੱਥੀਂ ਲਿਖਾ ਕੇ ਚੱਲਾਂਗੇ। ਇਹਨਾਂ ਦੀ ਫਿਰ ਮਿਲੀ ਭੁਗਤ ਸੀ ਜਿਹੜੀਆਂ ਜਥੇਬੰਦੀਆਂ ਇਹ ਹੈ। ਹੁਣ ਤਾਂ ਹੀ ਇੱਥੇ ਆਉਂਦੇ ਨੇ। ਹੁਣ ਲੋਕ ਪਿੰਡਾਂ 'ਚੋਂ ਆਪ ਮੁਹਾਰੇ ਹੋ ਕੇ ਚੱਲ ਪਏ ਜੀ। ਉਗਰਾਹਾਂ ਦੇ ਬਹੁਤ ਆਈ ਜਾਂਦੇ, ਰੁਲਦੂ ਦੇ ਵੀ ਆਈ ਜਾਂਦੇ। ਰੁਲਦੂ ਨੂੰ ਤਾਂ ਬੋਲਣ ਦਾ ਇਹੋ ਜਿਹਾ ਹੀ ਤਰੀਕਾ ਹੈ। ਹੁਣ ਤਾਂ ਮੈਂ ਪੁਰਾਣਾ ਮੰਤਰੀ ਹਾਂ, ਮੰਤਰੀ ਵਾਲਾ ਕਹਿੰਦਾ ਤੁਹਾਡਾ ਭੈਣ ਭਰਾ ਡੱਲੇਵਾਲ ਕਿਹੜਾ ਕੋਈ ਉੱਪਰ ਹੈ, ਇਹ ਜ਼ਮੀਨਾਂ ਮਾਰਾ ਬੈਠਾ, ਤੁਸੀਂ ਆ ਕੇ ਬਹਿ ਜਾਓ। ਪਰ ਉਹਨਾਂ ਨੂੰ ਮੈਨੂੰ ਪਤਾ ਮੋਰਚੇ 'ਚ ਵੜਨ ਵੀ ਨਹੀਂ ਦਿੰਦੇ ਹੁਣ ਜੀ। ਜਿਵੇਂ ਇਹ ਰੁਲਦੂ ਬੋਲਦਾ ਨਾ, ਮੁੰਡੇ ਬਹੁਤ ਇਹਨਾਂ ਨੂੰ ਕਮੈਂਟ ਕਰੀ ਜਾਂਦੇ, ਗਲਤ ਬੋਲਦਾ ਹਰੇਕ, ਬੋਲਣ ਦਾ ਇਹਦਾ ਹੱਕ ਨਹੀਂ ਬਣਦਾ। ਇਹ ਕਿਹੜਾ ਜਾਇਦਾਦ ਦਾ ਮਾਲਕ ਨਹੀਂ, ਇਹਨੇ ਕੀ ਕੁਛ ਬਣਾ ਲਿਆ, ਸਾਰੀ ਦੁਨੀਆਦਾਰੀ ਨੂੰ ਪਤਾ। ਜਗਜੀਤ ਸਿੰਘ ਕੰਨੀ ਕੋਈ ਉਂਗਲ ਕਰਕੇ ਵਿਖਾਵੇ ਇਸ ਗੱਲ 'ਚ, ਠੀਕ ਹੈ ਕਿ ਨਹੀਂ ਗੱਲ? ਪਝੱਤਰ ਸਾਲ ਦਾ ਬਜ਼ੁਰਗ ਹੈ, ਕੈਂਸਰ ਦਾ ਮਰੀਜ਼ ਹੈ, ਲੋਕਾਂ ਦੀਆਂ ਜਾਇਦਾਦਾਂ ਮਾਰਾ ਵੇਖੋ ਕੀ ਕੁਛ ਕਰੀ ਜਾਂਦਾ, ਸਭ ਆਪਦੇ ਬੱਚਿਆਂ ਨਾਲ ਲਿਖਾ ਕੇ ਦੇ ਆਇਆ। ਇਹ ਜੇ ਬੰਦਿਆਂ ਨੂੰ ਸੰਗ ਸ਼ਰਮ ਹੀ ਨਹੀਂ ਆਉਂਦੀ ਜੀ, ਕਰੀਏ ਕੀ? ਸੋਚਣਾ ਚਾਹੀਦਾ ਇਹਨਾਂ ਦੇ ਪਾਰਟਨਰ ਇਕੱਠੇ ਰਹੇ ਆ, ਇਹੋ ਜਿਹੇ ਬੱਚੇ ਇਹਨਾਂ ਨੂੰ ਬੋਲਣੇ ਨਹੀਂ ਚਾਹੀਦੇ। ਹਾਂਜੀ ਹਾਂ।
ਤਾਂ ਚੜ੍ਹਦੀ ਕਲਾ ਚ ਹੈ ਮੋਰਚਾ, ਚੜ੍ਹਦੀ ਕਲਾ ਚੋਂ
ਤੇ ਚੜ੍ਹਦੀ ਕਲਾ ਕਰਕੇ ਲਿਜਾਵਾਂਗੇ।
ਬਿਲਕੁਲ ਬਾਰਡਰ ਤੇ ਬੈਠੇ ਹੋ ਤੁਸੀਂ, ਉਹ ਸਾਹਮਣੇ ਉਹ ਪਰਲੇ ਪਾਸੇ ਫੋਰਸਾਂ ਬੈਠੀਆਂ।
ਹਾਂ, ਕੋਈ ਪਰਵਾਹ ਨਹੀਂ ਜੀ ਕਿਸੇ ਦੀ, ਜਿੱਦੇ ਲਿਖੀ ਹੈ ਮਾਲਕ ਨੇ ਮਾਰੀ ਜਾਣਾ। ਇਹ ਜੇ ਬੰਦਿਆਂ ਨੂੰ ਐ ਨਹੀਂ ਸੋਚ ਵੀ ਮਰਨਾ ਤਾਂ ਇੱਕ ਦਿਨ ਹੈਗਾ ਹੀ ਹੈ, ਇੱਥੇ ਮਰਾਂਗੇ ਤਾਂ ਦੁਨੀਆਦਾਰੀ 'ਚ ਗੱਲ ਵੀ ਜਾਊ। ਉਨੱਤੀ ਸੌ ਮਰੀ ਜਾਂਦੇ ਇਹ ਜੇ ਘਰਾਂ 'ਚ ਬੈਠੇ ਮਰੀ ਜਾਣ, ਪਰ ਇੱਥੇ ਤਾਂ ਕੁਰਬਾਨੀ ਵਾਲਾ ਕੰਮ ਹੈ ਨਾ।
ਤਾਂ ਬਾਪੂ ਤੁਸੀਂ ਕੁਰਬਾਨੀ ਦੀ ਗੱਲ ਕੀਤੀ ਆ, ਉਹੀ ਦਿਨ ਚੱਲ ਰਹੇ ਨੇ ਜਦੋਂ ਦਸਮ ਪਾਤਸ਼ਾਹ ਦਾ ਸਾਰਾ ਪਰਿਵਾਰ, ਚਾਰੋਂ sahibzaade ਸ਼ਹੀਦ ਹੋ ਜਾਂਦੇ ਨੇ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਜਾਂਦੇ ਨੇ, ਮਾਤਾ ਜੀ ਵੱਖ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਤਾਂ ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਜਿਵੇਂ ਮੰਨ ਲਓ ਮੈਂ ਸਾਰਿਆਂ ਨੂੰ ਪੁੱਛ ਰਿਹਾ ਵੀ ਜੂਨ ਜੁਲਾਈ ਦਾ ਮਹੀਨਾ ਜਦੋਂ ਅੱਤ ਦੀ ਗਰਮੀ ਹੁੰਦੀ ਹੈ, ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੁੰਦਾ, ਉਦੋਂ ਵੀ ਇੱਥੇ ਹੀ ਬੈਠੇ ਸੀ।
ਹਾਂਜੀ ਹਾਂਜੀ।
ਹੁਣ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਹੁਣ ਵੀ ਇੱਥੇ ਹੀ ਬੈਠੇ ਹੋ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖਦਾ ਵੇਖੋ ਜੀ, ਬਾਜਾਂ ਵਾਲੇ ਸਤਿਗੁਰ ਨੇ ਜੋ ਰਚਨਾ ਰਚੀ ਹੈ ਉਹਦੇ ਕਾਰਨ ਹੀ ਜੇ ਕੁਛ ਇਹ ਜਿਹੀਆਂ ਸਰਕਾਰਾਂ ਮਾੜੀਆਂ ਆਪਾਂ ਨੂੰ ਭਾਈ ਜਾਂਦੀਆਂ ਤਾਂ ਬੈਠੇ ਜਾਂਦੇ ਆ। ਬਾਈ ਤਰੀਕ ਤੋਂ ਅਠਾਈ ਤਰੀਕ ਤਾਈਂ ਵੇਖ ਲਓ, sahibzaade ਸਾਰਾ ਪਰਿਵਾਰ ਗੁਰੂ ਸਾਹਿਬ ਦਾ ਕੁਰਬਾਨੀਆਂ ਦੇ ਗਿਆ, ਉਹਦੀ ਦੇਣ 'ਤੇ ਬੈਠੇ ਆ, ਜੋ ਉਹਨੂੰ ਚੰਗਾ ਲੱਗਦਾ ਹੋਈ ਜਾਂਦਾ। ਆਪਾਂ ਤਾਂ ਉਹਨਾਂ ਦੇ ਤੁਹਾਨੂੰ ਪਤਾ ਚਰਨਾਂ ਵਰਗੇ ਵੀ ਹੈ ਨਹੀਂ। ਕਲਗੀਆਂ ਵਾਲੇ ਤੇ ਭੀੜਾਂ ਆ ਗਈਆਂ ਸੀ ਤੇ ਸਰਦਾਰ ਜਗਜੀਤ ਸਿੰਘ ਉਸ ਲਹਿਰ ਤੇ ਪੂਰਾ ਜੀ, ਗੁਰੂ ਗ੍ਰੰਥ ਸਾਹਿਬ ਦੀ ਪੂਰੀ ਮਰਜ਼ਾਦਾ 'ਚ ਰਹਿੰਦਾ। ਕੋ ਦਿੱਲੀ ਅਸੀਂ ਵੇਂਹਦੇ ਰਹੇ ਆ, ਇਹਨੇ ਇੱਕ ਵਜੇ ਪੈਣਾ, ਤਿੰਨ ਵਜੇ ਉੱਠ ਕੇ ਜੀ ਇਹਨੇ ਇਸ਼ਨਾਨ ਕਰ ਲੈਣਾ। ਸਾਡੇ ਮੁੰਡੇ ਨਾਲ ਸਿੰਘੂ ਬਾਰਡਰ ਤੇ ਹੁੰਦੇ ਸੀ, ਉਹਨਾਂ ਨੇ ਦੱਸਣਾ ਮੈਨੂੰ, ਉਹਨਾਂ ਦੇ ਚਾਚਾ ਜੀ ਰਾਤ ਨੂੰ ਸਾਨੂੰ ਰੋਣ ਨਿਕਲ ਜਾਂਦਾ ਵੇਹਦੇ। ਇਹਨੇ ਲੋਕਾਂ ਦੇ ਪੁੱਤਾਂ ਦੀਆਂ ਸੁੱਖਾਂ ਮੰਗਣੀਆਂ ਵੀ ਮਹਾਰਾਜ ਕਿਸੇ ਦੇ ਪੁੱਤ ਧੀ ਦਾ ਨੁਕਸਾਨ ਨਾ ਹੋ ਜੇ, ਸਾਡੇ ਮੋਰਚੇ ਨੂੰ ਜਿੱਤਾਂ ਦਵਾਓ। ਤੇ ਇਹ ਜਿਹੜੇ ਰੁਲਦੂ ਵਰਗੇ ਇਹੋ ਜਿਹਾ ਕੁਝ ਕਰ ਸਕਦੇ ਆ? ਪਾਠ ਇਹ ਨਹੀਂ ਕਰ ਸਕਦੇ, ਬਹਿ ਇਹ ਨਹੀਂ ਸਕਦੇ, ਕੋ ਬੈਠਣ ਯੋਗ ਹੀ ਨਹੀਂ ਇਹ। ਅਸੀਂ ਤਾਂ ਇਹਦੇ ਧੰਨ ਮੰਨਦੇ ਹਾਂ ਡੱਲੇਵਾਲ ਸਾਹਿਬ ਨੂੰ ਜੀ, ਜਿੰਨਾ ਚਿਰ ਜਿਉਵਾਂਗੇ ਇਹਨੂੰ ਪਿੱਛਾ ਨਹੀਂ ਦਿੰਦੇ। ਕੁਛ ਵਜੇ ਕੁਰਬਾਨੀਆਂ ਕਰਨੀਆਂ ਪੈਣ ਕਰਾਂਗੇ।
ਠੀਕ ਹੈ, ਤੁਹਾਡੀ ਮੰਨ ਲਓ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਆ, ਪਰ ਜਦੋਂ ਜ਼ਮੀਨਾਂ ਦਾ ਰੌਲਾ, ਜਦੋਂ ਐਮਐਸਪੀ ਦਾ ਰੌਲਾ ਹੈ, ਜਦੋਂ ਮਤਲਬ ਤੁਹਾਡੀਆਂ ਜ਼ਮੀਰਾਂ ਦਾ ਰੌਲਾ ਹੈ, ਉਦੋਂ ਤਾਂ ਇਕੱਠੇ ਹੋ ਜਾਣਾ ਚਾਹੀਦਾ।
ਜ਼ਮੀਨਾਂ ਦਾ ਰੌਲਾ, ਹਾਂਜੀ ਹਾਂ, ਉਦੋਂ ਹੋਣਾ ਚਾਹੀਦਾ।
ਵਿਚਾਰਧਾਰਾ ਤਾਂ ਅਲੱਗ-ਅਲੱਗ ਹੁੰਦੀ ਵਾ ਹਰੇਕ ਦੀ, ਅਲੱਗ-ਅਲੱਗ ਹੁੰਦੀ।
ਹਾਂਜੀ ਹਾਂ, ਉਹ ਤਾਂ ਹੁੰਦੀ ਹੈ ਜੀ। ਪਿੰਡਾਂ 'ਚ ਵੇਖੋ, ਹੁਣ ਐਵੇਂ ਕਹਿ ਦਈਏ ਪਿੰਡਾਂ ਦੇ ਨੌਜਵਾਨ ਬਹੁਤ ਚੱਲਿਆ, ਉਹਨਾਂ ਜਥੇਬੰਦੀ ਨੂੰ ਛੱਡ ਕੇ ਵੀ ਬਹੁਤ ਆਈ ਜਾਂਦੇ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਤਾਂ ਹਜੇ ਵੀ ਇਹਨੇ ਵੀ ਜਾਇਦਾਦ ਤਾਂ ਸਾਰਿਆਂ ਕੋਲੇ ਆ, ਰੁਲਦੂ ਕੋਲੇ ਕਿਹੜਾ ਜਾਇਦਾਦ ਹੈ ਨਹੀਂ, ਉਗਰਾਹਾਂ ਸਾਹਿਬ ਕੋਲੇ ਕਿਹੜਾ ਹੈ ਨਹੀਂ ਗੀ, ਪਰ ਇਸ ਮੋਰਚੇ ਤੋਂ ਉਹਨਾਂ ਨੂੰ ਡਰ ਹੀ ਪਤਾ ਨਹੀਂ ਕਿਉਂ ਲੱਗੀ ਜਾਂਦਾ। ਜੇ ਡੱਲੇਵਾਲ ਸਾਹਿਬ ਬੈਠਾ, ਤੁਸੀਂ ਸਹਿਯੋਗ ਦਿਓ ਸਾਡਾ, ਆ ਕੇ ਨਾਲ ਖੜੋ ਡਟ ਕੇ ਇੱਥੇ। ਪਰ ਖਬਰਾਂ ਉਹਨਾਂ ਦੇ ਚਿੱਤ 'ਚ ਕੀ ਗੱਲ ਹੋਈ, ਕਾਹਤੋਂ ਨਹੀਂ, ਹੁਣ ਲੋਕ ਆਪ ਮਾਰੇ ਹੋ ਕੇ ਚੱਲ ਪਏ ਜੀ, ਬਹੁਤ ਸੰਗਤਾਂ ਆਈ ਜਾਂਦੀਆਂ ਜੀ।
ਜੀ। ਤਾਂ ਇਸੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਵੀ ਬਜ਼ੁਰਗ ਵੀ ਮੰਨ ਲਓ ਕਹਿ ਰਹੇ ਨੇ ਸਾਰਿਆਂ ਨੂੰ, ਕਿਉਂਕਿ ਲੜਾਈ ਕਹਿੰਦੇ ਸਾਰਿਆਂ ਦੀ ਆ। ਤਾਂ ਇੱਧਰ ਮੈਂ ਕਹੂੰਗਾ ਜ਼ਰੂਰ ਦਿਖਾ ਦਿਓ ਪ੍ਰਸ਼ਾਦਾ ਪਾਣੀ ਦਾ ਤਿਆਰੀ ਆ ਜਿਹੜੀ, ਜਿਹੜਾ ਲੰਗਰ ਹੈ ਗੁਰੂ ਸਾਹਿਬ ਦਾ, ਜਿਹੜਾ ਵੀਹਾਂ ਰੁਪਈਆਂ ਦਾ ਲੰਗਰ ਦਸਮ ਪਹਿਲੇ ਪਾਤਸ਼ਾਹ ਨੇ ਚਲਾਇਆ ਸੀ, ਦਸਵੇਂ ਪਾਤਸ਼ਾਹ ਨੇ ਵੀ ਉਸ ਤਰੀਕੇ ਦਾ ਹੀ ਸਾਰਾ ਜਿਹੜਾ ਪਹਿਲੇ ਪਾਤਸ਼ਾਹ ਨੇ ਕਿਹਾ ਸੀ ਉਹ ਅੱਗੇ ਚਲਾਇਆ। ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ ਸਾਰੀ ਤਿਆਰੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਵਾਸ਼ਿੰਗ ਮਸ਼ੀਨ ਹੈ ਜਿਹੜੀ ਇੱਥੇ, ਉਹ ਵੀ ਰੱਖੀ ਹੋਈ ਹੈ। ਤਾਂ ਬਾਈ ਜੀ ਆਪ ਹੀ ਕੱਪੜੇ ਧੋ ਲੈਂਦੇ ਹੋ ਫਿਰ?
ਹਾਂ ਬਾਈ, ਆਪ ਹੀ।
ਹੂੰ ਘਰ ਦੇ ਤਾਂ ਨਹੀਂ ਚੇਤੇ ਆਉਂਦੇ? ਘਰੋਂ ਤਾਂ ਆਪਾਂ ਨੂੰ ਧੋਤੇ ਧੂਤੇ ਮਿਲ ਜਾਂਦੇ ਨੇ।
ਨਹੀਂ ਬਾਈ, ਨਹੀਂ ਨਹੀਂ, ਕੋਈ ਚੇਤੇ ਨਹੀਂ ਆਉਂਦਾ ਬਾਈ, ਗੇੜਾ ਲਾ ਆਉਣੇ ਆ।
ਹਾਂ, ਘਰੇ ਜਾਏ
ਹੈ ਹਾਂ, ਟਰਨ ਬਾਈ ਟਰਨ ਤੁਰੇ ਆਉਣੇ ਆ।
ਪ੍ਰਸ਼ਾਦਾ ਪਾਣੀ ਵੀ ਆਪੇ ਆ ਵੀ ਸਾਰਾ ਕੁਝ ਆਪ।
ਆਪ ਸਾਰਾ ਕੁਝ ਬਾਈ, ਤੁਸੀਂ ਵੇਖ ਹੀ ਲਿਆ, ਤੁਹਾਡੇ ਸਾਹਮਣੇ ਆ ਸਾਰਾ ਕੁਝ, ਬਿਲਕੁਲ ਸਾਰਾ ਕੁਝ ਸਾਫ ਕਰਦੇ ਬਾਈ।
ਹੂੰ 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 ਹਾਂਜੀ ਹਾਂਜੀ।
ਹੂੰ ਤੇ ਬਾਕੀ ਮੋਰਚਾ ਬਾਈ ਚੜ੍ਹਦੀ ਕਲਾ ਚ ਆ, ਬਿਲਕੁਲ ਬਿਲਕੁਲ, ਕੋਈ ਪਰਵਾਹ ਨਹੀਂ।
ਹੂੰ ਚੜ੍ਹਦੀ ਕਲਾ ਚੋਂ। ਹੂੰ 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 ਹੂੰ
ਡੱਲੇਵਾਲ ਸਾਹਿਬ ਪਏ ਆ, ਲੋਕਾਂ ਤੇ ਉਤਸ਼ਾਹ ਬਹੁਤ ਆ, ਬਹੁਤ ਜ਼ਿਆਦੇ। ਇਸ ਗੱਲ ਨੂੰ ਲੈ ਕੇ ਇਕੱਠ ਬਹੁਤ ਜ਼ਿਆਦਾ ਹੁੰਦਾ ਜੀ।
ਹੂੰ ਹੂੰ ਹੂੰ
ਤੁਸੀਂ ਵੇਖਿਆ ਹੀ ਅੱਜ ਸਾਰਾ ਅੱਖੀਂ, ਬਹੁਤ ਜ਼ਿਆਦਾ ਉਹ ਆ। ਬਾਕੀ ਆ ਬਜ਼ੁਰਗ ਆ ਸਾਡੇ ਪਿੰਡੋਂ ਸਾਰੇ ਆਏ ਹੋਏ, ਹਰੇ ਪੂਰੇ ਉਤਸ਼ਾਹ ਚ ਆ ਜੀ।
ਹਾਂਜੀ, ਸਾਰੇ ਇੱਥੇ ਹੋ, ਅੱਗੇ ਬੈਠੇ ਹੋ ਸਾਰਿਆਂ ਤੋਂ।
ਹਾਂਜੀ ਹਾਂਜੀ, ਸਭ ਤੋਂ ਅੱਗੇ।
ਹੂੰ ਹੂੰ ਸਹੀ।
ਹਾਂਜੀ, ਪਹਿਲੇ ਉਦੋਂ ਉਦੋਂ ਤੋਂ ਹੀ ਸਾਡੇ ਪਿੰਡ ਦਾ ਮੋਰਚਾ ਪ- ਪੂਰੇ ਸੀਗਾ ਜੀ।
ਹੂੰ ਹੂੰ
ਹਾਂ, ਜਦੋਂ ਇੱਥੇ ਗੋਲੀਬਾਰੀ ਹੋਈ ਆ ਜੀ, ਹਾਂ, ਉਦੋਂ ਤੋਂ ਇੱਥੇ ਸੀਗਾ, ਪਹਿਲਾਂ ਹੀ ਸੀਗਾ।
ਹਾਂਜੀ, ਪਹਿਲਾਂ ਹੀ ਸੀਗੀ ਉਦੋਂ ਹੀ ਇੱਥੇ।
ਹਾਂ।